ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਕਿਰਿਆ, ਜਿਸ ਨੂੰ ਅੰਗਰੇਜ਼ੀ ਵਿੱਚ ਕਹਿੰਦੇ ਹਨ ਵਰਬ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਦੋਂ ਅਸੀਂ ਆਪਣੇ ਆਲੇ ਦੁਆਲੇ ਦੇ ਵਿੱਚ ਝਾਤੀ ਮਾਰਦੇ ਹਾਂ ਤਾਂ ਸਾਨੂੰ ਹਰ ਵਿਅਕਤੀ, ਬੇਸ਼ੱਕ ਉਹ ਬੱਚਾ ਹੈ, ਬੁੱਢਾ ਹੈ, ਜਵਾਨ ਹੈ ਜਾਂ ਕੋਈ ਵੀ ਪੰਛੀ ਜਾਂ ਜਾਨਵਰ, ਕੋਈ ਨਾ ਕੋਈ ਕੰਮ ਕਰਦਾ ਦਿਖਾਈ ਦਿੰਦਾ ਹੈ। ਜਿਵੇਂ ਕੋਈ ਖੇਡਦਾ ਪਿਆ ਹੈ, ਕੋਈ ਸੋ ਰਿਹਾ ਹੈ, ਕੋਈ ਖਾ ਰਿਹਾ ਹੈ, ਕੋਈ ਗੀਤ ਗਾ ਰਿਹਾ ਹੈ। ਇਹ ਸਾਰੇ ਸ਼ਬਦ ਪੜ੍ਹਨਾ, ਲਿਖਣਾ, ਗਾਉਣਾ, ਸੌਣਾ, ਇਹ ਸਾਰੇ ਸਾਡੀਆਂ ਨਿੱਤ ਦੀਆਂ ਕਿਰਿਆਵਾਂ ਨੂੰ ਦਰਸਾਉਂਦੇ ਹਨ। ਨਿੱਤ ਦੀਆਂ ਕਿਰਿਆਵਾਂ ਭਾਵ ਹਰ ਰੋਜ਼ ਕੀਤੇ ਜਾਣ ਵਾਲੇ ਕੰਮ। ਵਿਆਕਰਨ ਦੇ ਵਿੱਚ ਉਹ ਸਾਰੇ ਸ਼ਬਦ ਜਿਹੜੇ ਸਾਡੇ ਰੋਜ਼ਾਨਾ ਜ਼ਿੰਦਗੀ ਵਿੱਚ ਕੀਤੇ ਜਾਣ ਵਾਲੇ ਕੰਮਾਂ ਨੂੰ ਦਰਸਾਉਂਦੇ ਹਨ, ਉਹਨਾਂ ਸ਼ਬਦਾਂ ਨੂੰ ਕਿਰਿਆ ਕਿਹਾ ਜਾਂਦਾ ਹੈ। ਕਿਰਿਆ ਦਾ ਭਾਵ ਹੈ ਕਿ ਕਿਹੜਾ ਕੰਮ ਕੀਤਾ ਜਾ ਰਿਹਾ ਹੈ। ਜਿਵੇਂ ਬੱਚਾ ਹੱਸਦਾ ਹੈ, ਹੱਸਦਾ ਕਿਰਿਆ ਹੈ। ਪੰਛੀ ਉੱਡਦਾ ਹੈ, ਉੱਡਦਾ ਕਿਰਿਆ ਹੈ। ਚਪੜਾਸੀ ਨੇ ਘੰਟੀ ਵਜਾਈ, ਵਜਾਈ ਕਿਰਿਆ ਹੈ। ਸੁਮਿਤ ਹਾਕੀ ਖੇਡਦਾ ਹੈ, ਖੇਡਦਾ ਕਿਰਿਆ ਹੈ। ਉਹ ਸ਼ਬਦ ਜੋ ਕਿਸੇ ਕੰਮ ਦਾ ਕਰਨਾ ਜਾਂ ਹੋਣਾ ਕਾਲ ਸਹਿਤ, ਕਾਲ ਭਾਵ ਸਮੇਂ ਦੇ ਸਹਿਤ ਪ੍ਰਗਟ ਕਰਦੇ ਹਨ, ਉਹਨਾਂ ਨੂੰ ਕਿਰਿਆ ਕਿਹਾ ਜਾਂਦਾ ਹੈ। ਕਿਰਿਆ ਨੂੰ ਜਾਣਨ ਤੋਂ ਪਹਿਲਾਂ ਦੋ ਹੋਰ ਸ਼ਬਦਾਂ ਦੇ ਬਾਰੇ ਵਿੱਚ ਜਾਣਕਾਰੀ ਹੋਣੀ ਜ਼ਰੂਰੀ ਹੈ। ਸਭ ਤੋਂ ਪਹਿਲਾਂ ਹੈ ਕਰਤਾ। ਕਰਤਾ ਦਾ ਭਾਵ ਹੁੰਦਾ ਹੈ ਕੰਮ ਕਰਨ ਵਾਲਾ। ਦੂਸਰਾ ਹੈ ਕਰਮ। ਕਰਤਾ ਦੇ ਕੰਮ ਦਾ ਪ੍ਰਭਾਵ ਜਿਸ ਉੱਪਰ ਪੈਂਦਾ ਹੈ, ਉਸ ਨੂੰ ਕਰਮ ਕਹਿੰਦੇ ਹਨ। ਆਸਾਨ ਭਾਸ਼ਾ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਕੰਮ ਕਰਨ ਵਾਲਾ ਕਰਤਾ ਅਤੇ ਜਿਹੜਾ ਕੰਮ ਕੀਤਾ ਜਾ ਰਿਹਾ ਹੈ ਉਹ ਹੈ ਕਰਮ। ਹਾਂਜੀ, ਇੱਥੋਂ ਤੱਕ ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਉਹ ਸ਼ਬਦ ਜਿਹੜੇ ਕਿਸੇ ਕੰਮ ਦਾ ਕਰਨਾ, ਹੋਣਾ ਜਾਂ ਵਾਪਰਨਾ ਕਾਲ ਸਹਿਤ ਭਾਵ ਸਮੇਂ ਸਹਿਤ ਪ੍ਰਗਟ ਕਰਦੇ ਹਨ, ਉਹਨਾਂ ਸ਼ਬਦਾਂ ਨੂੰ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਉਹ ਗਿਆ ਹੈ, ਬੱਚੀ ਖੇਡਦੀ ਹੈ। ਗਿਆ ਅਤੇ ਖੇਡਦੀ ਸ਼ਬਦ ਕਿਰਿਆ ਹਨ। ਕਰਤਾ ਵਾਕ ਵਿੱਚ ਕੰਮ ਕਰਨ ਵਾਲੇ ਨੂੰ ਕਰਤਾ ਕਿਹਾ ਜਾਂਦਾ ਹੈ। ਜਿਵੇਂ ਰਾਮ ਪਾਠ ਪੜ੍ਹਦਾ ਹੈ। ਕੌਣ ਪਾਠ ਪੜ੍ਹ ਰਿਹਾ ਹੈ? ਰਾਮ। ਰਾਮ ਕਰਤਾ ਹੈ। ਬੱਚੀ ਗੀਤ ਗਾਉਂਦੀ ਹੈ। ਕੌਣ ਗੀਤ ਗਾਉਂਦੀ ਹੈ? ਬੱਚੀ। ਬੱਚੀ ਕਰਤਾ ਹੈ।
ਪਹਿਲੀ ਪ੍ਰਕਾਰ ਦੀ ਕਿਰਿਆ ਦੀ ਵੰਡ। ਕਿਰਿਆ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਅਕਰਮਕ ਕਿਰਿਆ ਅਤੇ ਸਕਰਮਕ ਕਿਰਿਆ। ਸਭ ਤੋਂ ਪਹਿਲੀ ਕਿਸਮ ਦੀ ਗੱਲ ਕਰਦੇ ਹਾਂ, ਅਕਰਮਕ ਕਿਰਿਆ। ਅਕਰਮਕ ਕਿਰਿਆ ਕਰਮ ਤੋਂ ਬਗੈਰ, ਭਾਵ ਜਿਸ ਦੇ ਵਿੱਚ ਕਰਤਾ ਹੁੰਦਾ ਹੈ, ਕਿਰਿਆ ਹੁੰਦੀ ਹੈ, ਪਰ ਕਰਮ ਦੀ ਵਰਤੋਂ ਨਹੀਂ ਕੀਤੀ ਗਈ ਹੁੰਦੀ ਹੈ, ਉਸ ਕਿਰਿਆ ਨੂੰ ਕਹਿੰਦੇ ਹਨ ਅਕਰਮਕ ਕਿਰਿਆ। ਜਿਵੇਂ ਕੁੜੀ ਖੇਡਦੀ ਹੈ। ਕੁੜੀ ਕਰਤਾ ਹੈ, ਖੇਡਦੀ ਕਿਰਿਆ ਹੈ, ਪਰ ਇਸ ਵਿੱਚ ਇਹ ਨਹੀਂ ਦੱਸਿਆ ਗਿਆ ਕਿ ਕੀ ਖੇਡ ਰਹੀ ਹੈ, ਕੋਈ ਵਿਸ਼ੇਸ਼ ਕੰਮ ਜਾਂ ਕਰਮ ਨਹੀਂ ਦੱਸਿਆ ਗਿਆ ਕਿ ਹਾਕੀ ਖੇਡਦੀ ਹੈ, ਫੁੱਟਬਾਲ ਖੇਡਦੀ ਹੈ, ਸਿਰਫ ਕੁੜੀ ਖੇਡਦੀ ਹੈ। ਕਰਤਾ ਜਮਾ ਕਿਰਿਆ, ਅਕਰਮਕ ਕਿਰਿਆ। ਅੱਗ ਬਲਦੀ ਹੈ। ਅੱਗ ਕਰਤਾ ਹੈ, ਬਲਦੀ ਕਿਰਿਆ ਹੈ। ਇਹ ਵੀ ਅਕਰਮਕ ਕਿਰਿਆ ਹੈ ਕਿਉਂਕਿ ਇਸ ਵਿੱਚ ਕਰਮ ਦੀ ਵਰਤੋਂ ਨਹੀਂ ਕੀਤੀ ਗਈ ਹੈ। ਹਾਂਜੀ, ਦੂਸਰੀ ਕਿਸਮ ਹੈ ਸਕਰਮਕ ਕਿਰਿਆ। ਸਕਰਮਕ ਮਤਲਬ ਕਰਮ ਦੇ ਸਮੇਤ। ਜਿਸ ਵਾਕ ਦੇ ਵਿੱਚ ਕਰਤਾ ਜਮਾ ਕਰਮ ਜਮਾ ਕਿਰਿਆ ਲੱਗੀ ਹੋਵੇ, ਉਹਨਾਂ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਭਾਵ ਇਹਦੇ ਵਿੱਚ ਵਿਸ਼ੇਸ਼ ਕੰਮ ਵੀ ਦੱਸਿਆ ਗਿਆ ਹੁੰਦਾ ਹੈ। ਜਿਵੇਂ ਮਾਤਾ ਜੀ ਰੋਟੀ ਪਕਾਉਂਦੇ ਹਨ। ਮਾਤਾ ਜੀ ਕਰਤਾ, ਪਕਾਉਂਦੇ ਕਿਰਿਆ, ਕੀ ਪਕਾਉਂਦੇ ਹਨ? ਰੋਟੀ। ਇਹ ਹੈ ਕਰਮ। ਕਰਤਾ ਜਮਾ ਕਰਮ ਜਮਾ ਕਿਰਿਆ। ਲੜਕੀ ਹਾਕੀ ਖੇਡ ਰਹੀ ਹੈ। ਲੜਕੀ ਕਰਤਾ, ਰਹੀ ਖੇਡ ਰਹੀ ਕਿਰਿਆ, ਕੀ ਖੇਡ ਰਹੀ ਹੈ? ਹਾਕੀ ਕਰਮ। ਕਰਤਾ ਜਮਾ ਕਰਮ ਜਮਾ ਕਿਰਿਆ, ਇਹ ਹਨ ਸਕਰਮਕ ਕਿਰਿਆ, ਭਾਵ ਕਰਮ ਸਹਿਤ। ਜਿਸ ਵਾਕ ਵਿੱਚ ਕਰਤਾ ਵੀ ਹੋਵੇ, ਕਰਮ ਵੀ ਹੋਵੇ ਅਤੇ ਕਿਰਿਆ ਵੀ ਹੋਵੇ, ਉਹ ਹੁੰਦੇ ਹਨ ਸਕਰਮਕ ਕਿਰਿਆ ਵਾਲੇ ਵਾਕ। ਠੀਕ ਹੈ ਜੀ। ਕਿਰਿਆ ਦੋ ਪ੍ਰਕਾਰ ਦੀ, ਅਕਰਮਕ ਕਿਰਿਆ ਕਰਮ ਤੋਂ ਬਗੈਰ, ਸਕਰਮਕ ਕਿਰਿਆ ਕਰਮ ਦੇ ਸਹਿਤ।